ਪੰਜਾਬ ਦੀਆਂ ਸੜਕਾਂ ਤੇ ਜ਼ਿਆਦਾਤਰ ਐਕਸੀਡੈਂਟਾਂ ਦਾ ਮੁੱਖ ਕਾਰਨ ਇਹ ਹੈ ਕਿ ਪੰਜਾਬ ਦੀਆਂ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੋਈ ਪਈ ਹੈ। ਨਾਭਾ ਭਾਦਸੋਂ ਸੜਕ ਤੇ ਪਏ ਹੋਏ ਖੱਡਿਆਂ ਦੇ ਕਾਰਨ ਸੜਕ ਹਾਦਸੇ ਬਹੁਤ ਜ਼ਿਆਦਾ ਵਾਪਰ ਰਹੇ ਨੇ, ਜਿਸ ਦੇ ਰੋਸ ਦੇ ਵਜੋਂ ਪਿੰਡ ਵਾਸੀਆਂ ਦੇ ਵੱਲੋਂ ਹੁਣ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸੜਕਾਂ ਦੇ ਉੱਤੇ ਪਏ ਹੋਏ ਖੱਡਿਆਂ ਦੇ ਕਾਰਨ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਤੇ ਲੋਕਾਂ ਦੀਆਂ ਕੀਮਤੀ ਜਾਨਾਂ ਇਹਨਾਂ ਐਕਸੀਡੈਂਟਾਂ ਵਿੱਚ ਚਲੀਆਂ ਜਾਂਦੀਆਂ ਨੇ, ਤੇ ਹੁਣ ਜੇਕਰ ਹੁਣ ਵੀ ਸੜਕ ਨੂੰ ਸੁਧਾਰਿਆ ਨਾ ਗਿਆ ਤਾਂ ਬਹੁਤ ਸਾਰੇ ਹੋਰ ਲੋਕਾਂ ਦੀਆਂ ਜਾਨਾਂ ਇਹਨਾਂ ਸੜਕ ਹਾਦਸਿਆਂ ਵਿੱਚ ਚਲੀਆਂ ਜਾਣਗੀਆਂ। ਲੋਕਾਂ ਦੀ ਮੰਗ ਹੈ ਕਿ ਜੇਕਰ ਸਰਕਾਰਾਂ ਦੇ ਵਿੱਚ ਹੁਣ ਨਵੀਆਂ ਸੜਕਾਂ ਬਣਾਉਣ ਦੀ ਗੁੰਜਾਇਸ਼ ਨਹੀਂ ਰਹੀ ਤਾਂ ਘੱਟੋ ਘੱਟ ਇਹਨਾਂ ਤੇ ਪੈਚ ਵਰਕ ਕਰਾ ਕੇ ਇਹਨਾਂ ਨੂੰ ਸੁਧਾਰਿਆ ਹੀ ਜਾਵੇ ਤਾਂ ਕਿ ਆਉਣ ਵਾਲੀਆਂ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ, ਕਿਉਂਕਿ ਦਿਨੋਂ ਦਿਨ ਇਹਨਾਂ ਖਸਤਾ ਹਾਲਤ ਸੜਕਾਂ ਦੇ ਕਾਰਨ ਵਾਪਰ ਰਹੇ ਹਾਦਸਿਆਂ ਦੇ ਵਿੱਚ ਬਹੁਤ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ।
ਬਹੁਤ ਚਿਰ ਤੋਂ ਟੁੱਟੀ ਪਈ ਹੈ। ਇਹ ਦੋ ਹਲਕਿਆਂ 'ਚ ਆਉਂਦੀ ਹੈ, ਨਾਭੇ 'ਚ ਤੇ ਪਟਿਆਲਾ ਦਿਹਾਤੀ 'ਚ। ਦੋ ਐਮਐਲਏ ਪੈਂਦੇ ਨੇ, ਸਾਡੀ ਕੋਈ ਸਾਰ ਨਹੀਂ ਲੈਂਦਾ। ਇੱਥੇ 15-20 ਐਕਸੀਡੈਂਟ ਹੋ ਗਏ, ਕਈ ਦੇ ਲੱਤਾਂ ਟੁੱਟੇ, ਸਾਡੇ ਪਿੰਡ ਦੇ ਮੁੰਡੇ ਦੇ ਬਹੁਤ ਸੱਟਾਂ ਲੱਗੀਆਂ ਦੀਆਂ, ਮਸਾਂ ਬਚਿਆ ਉਹ। ਤੇ ਇਕੱਲੇ ਇਕੱਲੇ ਘਰ ਦਾ ਮੁੰਡਾ ਤੇ ਉਹ ਇਕੱਲੇ ਹੀ ਮੁੰਡਾ ਤੀ। ਤੇ ਹੁਣ ਇਹਨੂੰ ਸ਼ਰਮ ਚਾਹੀਦਾ ਸਰਕਾਰ ਨੂੰ। ਇਹ ਕਹਿੰਦੇ ਵਿਕਾਸ ਕਰਦੇ ਆ, ਵਿਕਾਸ ਕਰਦੇ, ਦਿਖਾਓ ਕਿੱਥੇ ਵਿਕਾਸ ਹੈ। ਇਹ ਉਹ ਚੱਲ ਪਓ ਆਪਣੇ ਭਾਦਸੋਂ ਤੋਂ ਨਾਭੇ ਤੱਕ ਸਾਰੀ ਸੜਕ ਟੁੱਟੀ ਪਈ ਹੈ। ਥਾਂ ਥਾਂ ਐਕਸੀਡੈਂਟ ਹੁੰਦੇ, ਥਾਂ ਥਾਂ ਜਵਾਕ ਗਿਰਦੇ ਨੇ, ਹਰੇਕ ਦੇ ਇਕੱਲਾ ਇਕੱਲਾ ਜਵਾਕ ਹੈ। ਊਂ ਕਹਿੰਦੇ ਵਿਕਾਸ ਕਰਦਾ, ਕਿਹੜੇ ਪਾਸੇ ਵਿਕਾਸ ਹੈ? ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਵੀਰੇ ਪੈਚ ਵਰਕ ਕਰਿਆ, ਥੁੱਕ ਨਾਲ ਕਰਿਆ। ਇਹ ਜਿਹੜੀ ਮਿੱਟੀ ਪਾਉਂਦੇ ਆ ਅਸੀਂ, ਜਿਹੜੇ ਮੋਟਰਾਂ ਵਾਲੇ ਲਵੇ ਲਾਉਣ ਦੇ, ਅਸੀਂ ਆਪ ਆਪਦੇ ਪੱਲਿਓਂ ਪਾਉਂਦੇ ਆ ਵੀ ਕੋਈ ਕਿਸੇ ਦਾ ਬੱਚਾ ਨਾ ਗਿਰ ਜੇ, ਕਿਸੇ ਦੇ ਸੱਟ ਨਾ ਲੱਗੇ। ਤੁਸੀਂ ਆਪ ਦੇ ਲਓ, ਟੂਲ ਪਲਾਜ਼ੇ ਥਾਂ ਥਾਂ ਨੇ ਸਾਡੇ ਨਾਭੇ ਨੂੰ, ਨਾਭੇ ਤੋਂ ਮਲੇਰਕੋਟਲਾ, ਖੰਨਾ, ਪਟਿਆਲਾ, ਭਵਾਨੀਗੜ੍ਹ, ਜਿੱਧਰ ਨੂੰ ਮਰਜ਼ੀ ਵਾਜੋ, ਨਾਭਾ ਪੁਣਿਆ ਪਿਆ, ਸਾਰੇ ਟੂਲ ਪਲਾਜ਼ੇ ਚੱਲ ਰਹੇ ਨੇ। ਇੱਕ ਵੀ ਮੈਨੂੰ ਪੈਚ ਵਰਕ ਦਿਖਾ ਦਿਓ ਕਿਤੇ। ਸਾਰੇ ਥਾਂ ਥਾਂ ਟੋਏ ਪਏ ਨੇ, ਗੋਡੇ ਗੋਡੇ ਟੋਏ ਨੇ। ਮਿੱਟੀ ਵੀ ਅਸੀਂ ਆਪਦੇ ਪੱਲਿਓਂ ਆਪਦੇ ਬੰਦੇ ਲਾ ਕੇ, ਜਾਂ ਕਈ ਵਾਰੀ ਅਸੀਂ ਆਪ ਵਿਹਲੇ ਹੁੰਦੇ ਵੀ ਇੱਥੇ ਮਿੱਟੀ ਪਾ ਦਿਓ, ਚਲੋ ਕਿਸੇ ਦਾ ਧੀ ਪੁੱਤ ਨਾ ਗਿਰ ਜੇ। ਪਰ ਆ ਕੇ ਦੇਖ ਲਓ, ਮੰਤਰੀਆਂ ਨੂੰ ਸ਼ਰਮ ਭੋਰਾ ਨਹੀਂ ਹੈਗੀ। ਮੰਤਰੀਆਂ ਨੂੰ ਵੀ ਕਹਿ ਲਿਆ, ਜਿੰਨੇ ਵੀ ਹੈਗੇ ਵੀਰ ਸਭ ਨੂੰ ਕਹਿ ਲਿਆ, ਕੋਈ ਨਹੀਂ ਸੁਣਦਾ ਇੱਥੇ। ਇਹ ਆਪ ਆ ਕੇ ਦੇਖਣ, ਉੱਥੇ ਬੈਠਣ ਜਾਂ ਮਿੱਟੀ ਪਵਾਉਣ, ਫੇਰ ਮੰਨੀਏ ਵੀ ਹਾਂ ਵਿਕਾਸ ਹੋ ਰਿਹਾ। ਮਿੱਟੀ ਓ ਪਵਾ ਦੇਣਾ, ਲੋਕ ਨਹੀਂ ਕਹਿੰਦੇ, ਮਿੱਟੀ ਓ ਪਵਾ ਦੇਣਾ।
ਸੜਕ ਦੇ ਬਹੁਤ ਵੱਡੇ ਵੱਡੇ ਖੱਡੇ ਪਏ ਨੇ ਜੀ, ਇੱਥੇ ਬਹੁਤ ਐਕਸੀਡੈਂਟ ਹੋ ਗਏ। ਦੋ ਹਲਕਿਆਂ 'ਚ ਪੈਂਦੀ ਆ ਇਹ, ਨਾਭਾ ਵੀ ਇਹ 'ਚ ਪੈਂਦਾ, ਪਟਿਆਲਾ ਦਿਹਾਤੀ ਵੀ ਪੈਂਦਾ। ਦੋ ਮੰਤਰੀ ਨੇ ਉਰੇ, ਐਮਐਲਏ ਇੱਕ ਮੰਤਰੀ ਆ।
ਇਹਨਾਂ ਨੇ ਕਦੇ ਸਾਰ ਨਹੀਂ ਲੈਤੀ ਸੜਕ ਦੀ?
ਇਹਦਾ ਕਦੇ ਦੇਖਦੇ ਵੀ ਨਹੀਂ ਆ ਕੇ ਵੀ ਕੀ ਹੁੰਦਾ।
ਮਿੱਟੀ ਪਾਈ ਵੀ ਸਗੋਂ ਤਾਂ ਕਹਿੰਦੇ।
ਆ ਮਿੱਟੀ ਨਾਲ ਥੁੱਕ ਨਾਲ ਜੋੜਦੇ ਨੇ ਇਹਨੂੰ, ਲੁੱਕ ਨਾਲ ਨਹੀਂ ਜੋੜਦੇ। ਹਾਂ, ਫੋਕੇ ਦਾਅਵੇ ਕਰਦੀ ਸਰਕਾਰ, ਕੁਛ ਨਹੀਂ ਕਰਿਆ ਇਹਨਾਂ ਨੇ, ਨਾ ਕਰਨ।
ਸਰਕਾਰ ਤਾਂ ਜ਼ਮੀਨਾਂ ਖੋਹਣ ਹੋਈ ਵੀ ਹੈ ਜੀ।
ਝੂਠਿਆਂ ਦੀ ਸਰਕਾਰ ਆ, ਇੱਕ ਨੇ ਝੂਠ ਪੜ੍ਹ ਪੜ੍ਹ ਕੇ ਬਣ ਜਾਂਦੇ ਨੇ ਮੰਤਰੀ, ਬਾਅਦ ਚ ਲੋਕਾਂ ਨੂੰ ਛੱਡ ਕੇ ਭੱਜ ਜਾਂਦੇ ਨੇ, ਕੋਈ ਸਾਰ ਨਹੀਂ ਲੈਂਦਾ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।